ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਵਿੱਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀ ਆਈ ਹੈ। ਸੂਬੇ ਦੇ 23 ਜ਼ਿਲ੍ਹਿਆਂ 'ਚ 118 ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਚੁੱਕੇ ਹਨ, ਜੋ ਸਿੱਖਿਆ ਕ੍ਰਾਂਤੀ 'ਚ ਮੋਹਰੀ ਸਾਬਿਤ ਹੋ ਰਹੇ ਹਨ।
School of Eminence Mall Road Amritsar ਨੂੰ ਤੁਸੀਂ ਦੇਖ ਹੀ ਰਹੇ ਹੋ, ਇਨਫਰਾਸਟ੍ਰਕਚਰ ਮੂੰਹ ਬੋਲਦਾ ਹੈ। ਹਰ ਫੈਸਿਲਿਟੀ ਬੱਚੇ ਨੂੰ ਇੱਥੇ ਦਿੱਤੀ ਜਾ ਰਹੀ ਹੈ। ਸੋਹਣੇ ਕਲਾਸਰੂਮਸ ਨੇ, ਬਹੁਤ ਵਧੀਆ ਫਰਨੀਚਰ ਹੈ, projectors, teaching learning aids, TV, ਕੇ ਯਾਨਸ, ਇਹੋ ਜਿਹੀਆਂ ਸਾਰੀਆਂ ਫੈਸਿਲਿਟੀਜ਼ ਜੋ ਕਿ ਵੱਡੇ ਵੱਡੇ ਪ੍ਰਾਈਵੇਟ ਸਕੂਲਸ 'ਚ ਵੀ ਅਵੇਲੇਬਲ ਨਹੀਂ ਨੇ, ਉਹ ਸਕੂਲ 'ਚ ਅਵੇਲੇਬਲ ਕਰਵਾਈਆਂ ਗਈਆਂ ਨੇ।
ਸਕੂਲਾਂ ਵਿੱਚ ਮਿਲ ਰਹੀਆਂ ਸਹੂਲਤਾਂ ਦੇ ਕਾਰਨ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਹੁਣ ਸਰਕਾਰੀ ਸਕੂਲਾਂ 'ਚ ਦਾਖਲੇ ਲੈ ਰਹੇ ਹਨ।
ਮੈਨੂੰ ਬੜੀ ਖੁਸ਼ੀ ਹੈ, ਇਸ ਵਾਰ ਐਜੂਕੇਸ਼ਨ ਦੇ ਵਿੱਚ ਬੜੀ ਤਰੱਕੀ ਹੋਈ ਹੈ ਕਿਉਂਕਿ ਸਕੂਲ ਆਪਾਂ ਨੇ ਵਧੀਆ ਬਣਾ ਲਏ। 466 ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਸਰਕਾਰੀ ਸਕੂਲਾਂ ਦੇ। 44 ਬੱਚੇ ਜੇਈ ਦਾ ਐਡਵਾਂਸ ਪੇਪਰ ਕਲੀਅਰ ਕਰ ਗਏ, ਜੋ ਆਈਆਈਟੀ ਜਾਣਗੇ ਜੀ। 10 10, 20 20, 50 50 ਲੱਖ ਦੇ ਪੈਕੇਜ ਮਿਲਣ ਸਰਕਾਰੀ ਸਕੂਲਾਂ ਦੇ।
ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਸਿੱਖਿਆ ਨੂੰ ਬਿਹਤਰ ਬਣਾ ਰਹੀ ਹੈ ਤੇ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ।
ਬੁਰਾਈ ਤੇ ਅਛਾਈ ਦੀ ਜਿੱਤ ਦਾ ਤਿਉਹਾਰ ਦੁਸਹਿਰੇ ਦਾ ਤਿਉਹਾਰ ਕੱਲ੍ਹ ਦੀ ਇੱਕ ਦਿਹਾੜੀ ਰਹਿ ਗਈ ਹੈ ਤੇ 2 ਤਰੀਕ ਨੂੰ ਦੁਸਹਿਰੇ ਦਾ ਤਿਉਹਾਰ ਪੂਰੇ ਦੇਸ਼ ਭਰ ਵਿੱਚ ਮਨਾਇਆ ਜਾਣਾ। ਤਾਂ ਇਸ ਵੇਲੇ ਸਾਈਂ ਦਾਸ ਸਕੂਲ ਦੀ ਗਰਾਊਂਡ ਦੇ ਵਿੱਚ ਮੌਜੂਦ ਹਾਂ, ਜਿੱਥੇ ਦੁਸਹਿਰੇ ਦੇ ਪੁਤਲੇ ਜਿਹੜੇ ਹੈਗੇ ਉਹ ਬਣਾਏ ਗਏ। ਇੱਕ ਪਾਸੇ ਕੁੰਭਕਰਨ ਹੈ, ਰਾਵਣ ਦਾ ਪੁਤਲਾ ਪਿਆ, ਮੇਘਨਾਥ ਦਾ ਪੁਤਲਾ ਪਿਆ। ਇਹ ਹਰ ਸਾਲ ਪੁਤਲੇ ਬਣਾਏ ਜਾਂਦੇ ਨੇ ਔਰ ਸੂਰਜ ਢਲਦਿਆਂ ਹੋਇਆ ਇਹਨਾਂ ਨੂੰ ਇੱਥੇ ਅੱਗ ਲਗਾਈ ਜਾਂਦੀ ਹੈ। ਦੱਸਿਆ ਜਾਂਦਾ ਕਿ ਕਿਸ ਤਰ੍ਹਾਂ ਦੇ ਨਾਲ ਭਗਵਾਨ ਸ਼੍ਰੀ ਰਾਮ ਨੇ ਰਾਵਣ ਦਾ ਵੱਧ ਕੀਤਾ ਸੀ, ਕਿਸ ਤਰ੍ਹਾਂ ਦੇ ਨਾਲ ਬੁਰਾਈ ਤੇ ਅਛਾਈ ਦੀ ਜਿੱਤ ਹੋਈ ਸੀਗੀ। ਇਹ ਤਸਵੀਰਾਂ 2 ਤਰੀਕ ਨੂੰ ਨਜ਼ਰ ਆਉਣਗੀਆਂ, ਪਰ ਫਿਲਹਾਲ ਬੜੀ ਮਿਹਨਤ ਦੇ ਨਾਲ, ਬੜੀ ਮੁਸ਼ੱਕਤ ਦੇ ਨਾਲ ਇਹ ਪੁਤਲੇ ਜਿਹੜੇ ਹੈਗੇ ਤਿਆਰ ਕੀਤੇ ਜਾ ਰਹੇ ਨੇ। ਇਹ ਲੰਕਾ ਦਹਨ ਦਾ ਜਿਹੜਾ ਹੈਗਾ ਉਹ ਵੀ ਇੱਥੇ ਇੱਕ ਸੀਨ ਕਰਿਆ ਜਾਣਾ। ਤੁਸੀਂ ਥੱਲੇ ਦੇਖ ਸਕਦੇ ਹੋ, ਗੋਲਡਨ ਕਲਰ ਦੇ ਜਿਹੜੇ ਥੱਲੇ ਪਏ ਹੈਗੇ ਨੇ ਜ਼ਮੀਨ ਦੇ ਉੱਤੇ। ਇਹ ਲੰਕਾ ਬਣਾਈ ਜਾਣੀ ਹੈ, ਰਾਵਣ ਦੀ ਲੰਕਾ, ਜਿਸ ਨੂੰ ਭਗਵਾਨ ਹਨੂਮਾਨ ਜੀ ਵੱਲੋਂ ਦਹਨ ਕੀਤਾ ਗਿਆ ਸੀ ਜਦੋਂ ਉਹਨਾਂ ਦੀ ਪੂਛ ਨੂੰ ਅੱਗ ਲਗਾਈ ਗਈ ਸੀ ਤੇ ਉਹਨਾਂ ਨੇ ਪੂਰੀ ਦੀ ਪੂਰੀ ਲੰਕਾ ਜਲਾ ਕੇ ਰਾਖ ਕਰ ਦਿੱਤੀ ਸੀਗੀ। ਔਰ ਇਹ ਛੋਟੇ ਛੋਟੇ ਪੁਤਲੇ ਬਣਾਏ ਗਏ ਚੌਂਕੀਦਾਰ ਰੂਪ ਦੇ, ਤਾੜਕਾ ਦਾ ਪੁਤਲਾ ਹੈਗਾ, ਇੱਧਰ ਹੋਰ ਵੀ ਦੋ ਪੁਤਲੇ ਜਿਹੜੇ ਇਹ ਇਸ ਚੀਜ਼ ਨੂੰ ਤਰ੍ਹਾਂ ਦੇ ਨਾਲ ਇਹ ਚੌਕੀਦਾਰਾ ਜਿਹੜਾ ਲੰਕਾ ਦਾ ਕਰਦੇ ਹੁੰਦੇ ਸੀ। ਲੰਕਾ ਸੀ ਉਹਨਾਂ ਦੀ ਚੌਂਕੀ ਦਾ ਇਹ ਬੂਟ ਜਿਹੜੇ ਉਹਨਾਂ ਦੇ ਬਣਾਏ ਹੋਏ ਪੁਤਲਿਆਂ ਦੇ, ਇਹ ਵੀ ਰੱਖੇ ਗਏ ਨੇ। ਬੜੀ ਮਿਹਨਤ ਦੇ ਨਾਲ ਜਿਹੜੇ ਕਾਰੀਗਰ ਹੈਗੇ ਨੇ ਆਗਰਾ ਤੋਂ ਬੁਲਾਏ ਗਏ ਨੇ। ਔਰ ਵੱਡੀ ਖਾਸ ਗੱਲ ਇਹਦੇ ਵਿੱਚ ਇਹ ਹੈਗੀ ਹੈ ਕਿ ਮੁਸਲਿਮ ਧਰਮ ਨੂੰ ਬਿਲੋਂਗ ਕਰਦੇ ਨੇ ਔਰ ਉਹਨਾਂ ਵੱਲੋਂ ਹਿੰਦੂ ਧਰਮ ਦੇ ਜਿਹੜੇ ਪੁਤਲੇ ਹੈਗੇ ਨੇ ਉਹ ਬਣਾਏ ਗਏ ਨੇ। ਰਾਵਣ ਦਾ ਪੁਤਲਾ ਬਣਾਇਆ ਗਿਆ, ਕੁੰਭਕਰਨ ਦਾ ਪੁਤਲਾ ਬਣਾਇਆ ਗਿਆ, ਇੱਕ ਪਾਸੇ ਮੇਘਨਾਥ ਦਾ ਪੁਤਲਾ ਜਿਹੜਾ ਹੈਗਾ ਉਹ ਬਣਾਇਆ ਗਿਆ ਹੈਗਾ। ਔਰ ਕੱਲ੍ਹ ਇਹਨਾਂ ਨੂੰ ਇਸੇ ਜਗ੍ਹਾ ਦੇ ਉੱਤੇ ਸਟੈਂਡ ਕਰ ਦਿੱਤਾ ਜਾਣਾ, ਖੜ੍ਹਿਆ ਕਰ ਦਿੱਤਾ ਜਾਣਾ ਔਰ ਇੱਕ ਮੇਲੇ ਦੇ ਰੂਪ ਦੇ ਤਹਿਤ ਇਹ ਜਿਹੜਾ ਦੁਸਹਿਰੇ ਦਾ ਤਿਉਹਾਰ ਹੈ ਇੱਥੇ ਮਨਾਇਆ ਜਾਣਾ। ਵੱਡੀ ਗਰਾਊਂਡ ਹੈਗੀ ਆ ਔਰ ਖਚਾ ਖਚ ਗਰਾਊਂਡ ਜਿਹੜੀ ਹੈਗੀ 2 ਤਰੀਕ ਨੂੰ ਭਰ ਜਾਣੀ ਆ। ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਇੱਥੇ ਪਟਾਕੇ ਇਹਨਾਂ ਦੇ ਵਿੱਚ ਭਰੇ ਜਾਣੇ ਨੇ ਜਾਂ ਬਾਹਰ ਇੱਥੇ ਤਰ੍ਹਾਂ ਤਰ੍ਹਾਂ ਦੇ ਪਟਾਕੇ ਚਲਾ ਕੇ ਜਿਹੜੇ ਦਿਖਾਏ ਜਾਣੇ ਨੇ। ਸਟੇਜ ਸਾਹਮਣੇ ਲੱਗੀ ਆ ਜਿੱਥੇ ਮੇਨ ਜਿਹੜੇ ਮੁੱਖ ਮਹਿਮਾਨ ਹੋਣਗੇ, ਚਾਹੇ ਉਹ ਸਿਆਸੀ ਪਾਰਟੀਆਂ ਨੂੰ ਬਿਲੋਂਗ ਕਰਦੇ ਹੋਣ, ਚਾਹੇ ਹੋਰ ਜਿਹੜੇ ਲੋਕ ਸ਼ਹਿਰ ਦੇ ਮੋਹਤਬਰ ਹੈਗੇ ਨੇ, ਉਹਨਾਂ ਵਾਸਤੇ ਸਟੇਜ ਬਣਾਈ ਗਈ ਆ। ਇਸ ਜਗ੍ਹਾ 'ਤੇ ਉਹ ਸਾਰੇ ਵਿਰਾਜਮਾਨ ਰਹਿਣਗੇ ਤੇ ਆਸ-ਪਾਸ ਵੀ ਧੁੱਪ ਤੋਂ ਬਚਣ ਲਈ ਟੈਂਟ ਵਗੈਰਾ ਲਗਾਏ ਗਏ ਨੇ ਤਾਂ ਜੋ ਜਿਹੜੇ ਸੰਗਤ ਆਉਣੀ ਇੱਥੇ, ਜਿਹੜੇ ਦਰਸ਼ਕ ਆਉਣੇ ਨੇ ਮੇਲੇ ਦੇ ਰੂਪ ਦੇ ਵਿੱਚ ਦੁਸਹਿਰੇ ਦਾ ਤਿਉਹਾਰ ਮਨਾਉਣ ਉਹਨਾਂ ਵਾਸਤੇ ਖਾਸ ਪ੍ਰਬੰਧ ਜਿਹੜੇ ਹੈ ਕੀਤੇ ਗਏ ਨੇ। ਕੋਸ਼ਿਸ਼ ਕਰਾਂਗੇ ਜੇ ਇਸ ਕਾਰੀਗਰ ਵੱਲੋਂ ਇਹਨਾਂ ਨੂੰ ਰੂਪ ਦਿੱਤਾ ਗਿਆ, ਇਹਨਾਂ ਨੂੰ ਤਿਆਰ ਕੀਤਾ ਗਿਆ, ਕਿੰਨੇ ਦਿਨਾਂ ਦੇ ਵਿੱਚ ਉਹਨਾਂ ਨੂੰ ਇਹਦਾ ਸਮਾਂ ਲੱਗਾ, ਕਿੰਨੇ ਦਿਨ ਲੱਗੇ ਨੇ ਇਹਨਾਂ ਨੂੰ ਬਣਾਉਣ ਦੇ ਵਿੱਚ ਤੇ ਹੋਰ ਕੀ ਕੋਈ ਖਾਸ ਰਹਿਣ ਵਾਲਾ ਦੁਸਹਿਰੇ ਦੇ ਤਿਉਹਾਰ ਨੂੰ ਲੈ ਕੇ, ਉਸ ਸੰਬੰਧ ਵਿੱਚ ਵੀ ਜਿਹੜੇ ਇੱਥੇ ਦੇ ਪ੍ਰਬੰਧਕ ਕਮੇਟੀ ਦੇ ਮੈਂਬਰ ਹੈਗੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਫਿਲਹਾਲ ਇਹ ਤਸਵੀਰਾਂ ਆਪਣੇ ਆਪ ਆਪ ਮੁਹਾਰੇ ਬਿਆਨ ਕਰ ਰਹੀਆਂ ਨੇ ਕਿ ਕਿਸ ਤਰ੍ਹਾਂ ਦੇ ਨਾਲ ਪ੍ਰਭੂ ਰਾਮ ਜੀ ਨੇ ਰਾਵਣ ਦਾ ਵੱਧ ਕੀਤਾ ਸੀ, ਕੁੰਭਕਰਨ ਦਾ ਵੱਧ ਕੀਤਾ ਸੀ, ਮੇਘਨਾਥ ਦਾ ਵੱਧ ਕੀਤਾ ਸੀ। ਇਹ ਰਾਮਲੀਲਾ ਵੀ ਇਸੇ ਤਹਿਤ ਜਿਹੜੀਆਂ ਅੱਜ ਕੱਲ੍ਹ ਸ਼ਾਮ ਨੂੰ ਚਲਾਈਆਂ ਜਾਂਦੀਆਂ ਨੇ, ਰੰਗਮੰਚ ਜਿਹੜੇ ਹੈਗੇ ਅਲੱਗ-ਅਲੱਗ ਤਰ੍ਹਾਂ ਦੇ ਸ਼ਹਿਰ ਦੇ ਵਿੱਚ ਕੀਤੇ ਜਾਂਦੇ ਨੇ, ਤਾਂ ਇਸੇ ਤਰ੍ਹਾਂ ਹੀ ਦੁਸਹਿਰੇ ਦਾ ਤਿਉਹਾਰ ਜਿਹੜਾ ਹੈਗਾ ਉਹ ਮਨਾਇਆ ਜਾਣਾ। ਤੇ ਲਗਾਤਾਰ ਤਸਵੀਰਾਂ ਅਸੀਂ ਆਪਣੇ Dainik Savera ਟੀਵੀ ਤੇ ਦਿਖਾ ਰਹੇ ਹਾਂ ਤੁਹਾਨੂੰ ਕਿ ਕਿਸ ਤਰ੍ਹਾਂ ਦੇ ਨਾਲ ਇਹ ਤਿਉਹਾਰ ਜਿਹੜਾ ਸੂਬੇ ਭਰ ਦੇ ਵਿੱਚ, ਦੇਸ਼ ਭਰ ਦੇ ਵਿੱਚ ਮਨਾਇਆ ਜਾਂਦਾ। देखते हो आप जैसे पुतले तैयार करें, कितना समय लगा इनको बनाने में?
इनको लग गया भाई साहब 2 महीने।
आपको कितना समय हो गया ये सब काम करते हुए?
ये 25 साल हो गए मुझे करते करते।
यही पुतले बनाते हो?
हाँ जी, हाँ जी।
जैसे साल में एक बार आता है त्योहार, तो बाकी दिन क्या करते हो आप?
कांच की चूड़ी बेचते हैं।
वहाँ आगरा में?
आगरा फिरोजाबाद से खरीदते हैं, कांच की चूड़ी सप्लाई करते हैं।
हाँ। अच्छा, तो ये कितने फुट के रहे होंगे?
ये 100 फुट के हैं, 100, 55, 50।
कितने दिन में तैयार हो गए?
ये कम से 2 महीने लग गया।
तो कितना लागत वगैरह कितना आया है?
लागत तो ये कमेटियों से वो हो जाता ठेका।
हाँ।
ठेके में कहानी बन जाती।
फिर भी कितना हो जाता है?
हाँ, हो जाता 1.5 से चला जाता।
बढ़िया काम रहता है करने में।
हाँ जी, हाँ, बढ़िया, ओके।
तो सीजन के तहत जब आप बनाते हो, 2 महीने में ये बनाते हो तो 1.5-2 लाख रुपए आ जाता है।
हाँ जी, हाँ जी।
तो बच्चों का हो जाता है।
हाँ, वही दाल रोटी निकलती है और कुछ नहीं है इसमें।
हाँ, तो काफ़ी मेहनत वाला काम है।
मेहनत है और क्या है, मेहनत से पैसा मिलता है, बिना मेहनत।
आपके साथ और भी है कोई है काम करने वाले या आप अकेले ही करते हो?
हाँ हैं, 15 लोग हैं हम, और भी हैं मेरे फिरोजपुर में, गुरु सराय, मुक्तसर, हाँ, और देवी तालाब मंदिर है मेरा एक साइड जी।
अच्छा। अच्छा, अलग अलग टीमें गई हुई हैं। हाँ हाँ, ओके।
और अब तुम्हारी चीज़ आपके अच्छी बनाए और इससे अच्छी बनाए, सहयोग करें कमेटी वाले। हाँ जी,
तो अब 2 तारीख को ये इनका दहन होना है।
हाँ जी, हाँ, 2 तारीख को दहन हो जाएगा, ये जल जाएंगे जी, 2 तारीख को जल जाएंगे, हम 3-4 तारीख में निकल जाएंगे घर।
एक बात आती है सुनने में कि बुराई पर अच्छाई की जीत है। प्रभु श्री राम ने रावण का वध करा था, तो कहीं ना कहीं पूरे देश भर में ये त्यौहार मनाया जाना है।
हाँ जी, पूरी जगह बनाया जाता है ये तो, बम्बई सब पूरे ऑल इंडिया मनाया जाता है ये तो, जो समझ लो बड़ी अच्छी है।
ਤਾਂ ਬਿਲਕੁਲ 2-3 ਮਹੀਨੇ ਦੇ ਵਿੱਚ ਇਹ ਪੁਤਲੇ ਤਿਆਰ ਕੀਤੇ ਜਾਂਦੇ ਨੇ, ਤਾਂ ਵੱਡੀ ਗਿਣਤੀ ਵਿੱਚ ਲੋਕ ਇੱਥੇ ਆਉਂਦੇ ਨੇ। ਇਸ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਸਾਡੇ ਨਾਲ ਹੈਗੇ ਨੇ। ਸਰ, ਕਿਵੇਂ ਦੇਖਦੇ ਹੋ ਰਾਜਕੁਮਾਰ ਜੀ ਕਿ ਹਰ ਸਾਲ ਤਿਉਹਾਰ ਮਨਾਇਆ ਜਾਂਦਾ, ਬੜੀ ਧੂਮ ਬੁਰਾਈ ਤੇ ਅੱਛਾਈ ਦੀ ਜਿੱਤ ਹੋਈ ਸੀ ਅੱਜ ਦੇ ਦਿਨ?
ਹੁਣ ਦੁਸਹਿਰਾ ਮਨਾ ਚੁੱਕੇ ਹਾਂ, 36ਵਾਂ ਹੁਣ ਮਨਾਉਣ ਜਾ ਰਹੇ ਹਾਂ। ਅਤੇ ਇਸ ਦੇ ਆਲੇ ਦੁਆਲੇ ਦੀ ਜਿਹੜੀ ਜਨਸੰਖਿਆ ਵਾ, ਮੇਰੇ ਖਿਆਲ 6-7 ਹਜ਼ਾਰ ਬੰਦਾ ਇੱਥੇ ਗਰਾਊਂਡ 'ਚ ਬੈਠਾ ਹੁੰਦਾ ਉਸ ਵਕਤ।
ਪੂਰੇ ਪ੍ਰਬੰਧ ਹੁੰਦੇ ਨੇ ਕਮੇਟੀ ਵੱਲੋਂ?
ਪੂਰਾ ਪ੍ਰਬੰਧ ਜੀ, ਪਾਰਕਿੰਗ ਕੀ, ਸੀਟਿੰਗ ਕੀ, ਵਾਟਰ ਸਪਲਾਈ ਕੀ, ਫਾਇਰ ਦੀ ਕੀ, ਮੈਡੀਕਲ ਕੀ, ਸਭ। ਫਾਇਰ ਵੀ ਅਵੇਲੇਬਲ ਹੈ, ਪਾਣੀ ਪੀਣ ਵਾਲਾ ਵੀ, ਸੀਟਿੰਗ ਵੀ ਅਵੇਲੇਬਲ ਹੈ।
ਉਹਨਾਂ ਵਾਸਤੇ ਸਟੇਜ ਹੈਗੀ ਆ।
ਵਾਸਤੇ ਬੈਕ ਸਾਈਡ ਤੋਂ ਰੱਖਿਆ ਜੀ।
ਆਮ ਲੋਕਾਂ ਵਾਸਤੇ ਕੋਈ ਖਾਸ ਪ੍ਰਬੰਧ ਕੀਤਾ ਹੋਵੇ
ਆਮ ਲਈ ਹੈ ਜੀ, ਸੀਟਿੰਗ ਦਾ ਪ੍ਰਬੰਧ ਹੈ।
ਸਿਟਿੰਗ ਵਾਸਤੇ?
ਹਾਂ, ਕੋਈ ਸਟੈਂਡਿੰਗ ਵਾਲਾ ਕੰਮ ਨਹੀਂ ਹੈਗਾ ਇੱਥੇ।
ਅੱਛਾ, ਪੂਰੇ ਜਿੰਨੇ ਵੀ ਦਰਸ਼ਕ ਆਉਣਗੇ ਸਾਰੇ ਸਿਟਿੰਗ ਬੈਠਣ ਆਰਾਮ ਨਾਲ।
ਟੋਟਲੀ ਸੀਟਿੰਗ ਆ, ਟੋਟਲੀ ਸੀਟਿੰਗ ਆ। ਹਾਂਜੀ, ਸਾਡੀ 3-3.5 ਹਜ਼ਾਰ ਤੋਂ ਉੱਪਰ ਕੁਰਸੀ ਲੱਗੀ ਹੈ ਜੀ ਇੱਥੇ।
ਠੀਕ ਹੈ, ਧੰਨਵਾਦ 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 ਗੱਲਬਾਤ ਕਰਨ ਲਈ।
ਹਾਂਜੀ, ਜਿਹੜੀ ਉੱਪਰ। ਹਾਂਜੀ।
ਤਾਂ ਬਿਲਕੁਲ 3 ਤੋਂ 4000 ਹੈਗੀ ਆ, ਉਹਦਾ ਅਰੇਂਜਮੈਂਟ ਕੀਤਾ ਔਰ ਇਹ ਜਿਹੜੀ ਜਗ੍ਹਾ ਤੇ ਟੈਂਟ ਲੱਗਾ ਹੈਗਾ, ਇਸ ਜਗ੍ਹਾ ਦੇ ਉੱਤੇ ਕੁਰਸੀ ਲਗਾਈ ਜਾਣੀ ਹੈ। ਆਸ-ਪਾਸ ਵੀ ਜਿਹੜੀਆਂ ਕੁਰਸੀਆਂ ਹੋਣਗੀਆਂ ਬੈਠਣ ਲਈ, 3 ਤੋਂ 4000 ਕੁਰਸੀ ਆ। ਆਮ ਲੋਕ ਜਿਹੜੇ ਆਉਣਗੇ ਉਹਨਾਂ ਵਾਸਤੇ ਬੈਠਣ ਦਾ, ਖਾਣ ਪੀਣ ਦਾ ਪ੍ਰਬੰਧ ਜਿਹੜਾ ਹੈਗਾ ਉਹ ਇੱਥੇ ਕੀਤਾ ਗਿਆ। ਤਾਂ ਜਿਹੜੇ ਲੋਕ, ਜਿਹੜੀ ਸੰਗਤ ਦੁਸਹਿਰੇ ਦੇ ਪਰਵ ਨੂੰ ਦੇਖਣ ਵਾਸਤੇ, ਉਹਨਾਂ ਵਾਸਤੇ ਪ੍ਰਬੰਧ ਜਿਹੜੇ ਹੈਗੇ ਨੇ ਉਹ ਕੀਤੇ ਹੈਗੀਆਂ। ਬਾਰੇ ਬਿਆਨ ਕਰ ਰਹੀਆਂ ਨੇ ਕਿਸ ਤਰ੍ਹਾਂ ਦਾ ਮਿਹਨਤ ਦੇ ਨਾਲ ਹੋਰਾਂ ਨੇ ਇਹ ਕੀਤੇ ਨੇ ਤੇ 2 ਤਰੀਕ ਨੂੰ ਇਹਨਾਂ ਪੁਤਲਿਆਂ ਦਾ ਦਹਨ ਜਿਹੜਾ ਹੈਗਾ ਉਹ ਕੀਤਾ ਜਾਣਾ। ਔਰ ਇਹ ਤਿਉਹਾਰ ਪੂਰੇ ਦੇਸ਼ ਭਰ ਦੇ ਵਿੱਚ ਬੜੀ ਹੀ ਖੁਸ਼ੀ ਨਾਲ ਮਨਾਇਆ ਜਾਂਦਾ ਕਿਉਂਕਿ ਬੁਰਾਈ ਤੇ ਅਛਾਈ ਦੀ ਜਿੱਤ ਹੁੰਦੀ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ। ਬੁਰਾਈ ਤੇ ਅਛਾਈ ਦੀ ਜਿੱਤ ਦਾ ਤਿਉਹਾਰ ਦੁਸਹਿਰੇ ਦਾ ਤਿਉਹਾਰ, ਕੱਲ੍ਹ ਦੀ ਇੱਕ ਦਿਹਾੜੀ ਰਹਿ ਗਈ ਹੈ ਤੇ 2 ਤਰੀਕ ਨੂੰ ਦੁਸਹਿਰੇ ਦਾ ਤਿਉਹਾਰ ਪੂਰੇ ਦੇਸ਼ ਭਰ ਵਿੱਚ ਮਨਾਇਆ ਜਾਣਾ। ਤਾਂ ਇਸ ਵੇਲੇ ਸਾਈਂ ਦਾਸ ਸਕੂਲ ਦੀ ਗਰਾਊਂਡ ਦੇ ਵਿੱਚ ਮੌਜੂਦ ਹਾਂ, ਜਿੱਥੇ ਦੁਸਹਿਰੇ ਦੇ ਪੁਤਲੇ ਜਿਹੜੇ ਹੈਗੇ ਉਹ ਬਣਾਏ ਗਏ। ਇੱਕ ਪਾਸੇ ਕੁੰਭਕਰਨ ਹੈ, ਰਾਵਣ ਦਾ ਪੁਤਲਾ ਪਿਆ, ਮੇਘਨਾਥ ਦਾ ਪੁਤਲਾ ਪਿਆ। ਇਹ ਹਰ ਸਾਲ ਪੁਤਲੇ ਬਣਾਏ ਜਾਂਦੇ ਨੇ ਔਰ ਸੂਰਜ ਢਲਦਿਆਂ ਹੋਇਆ ਇਹਨਾਂ ਨੂੰ ਇੱਥੇ ਅੱਗ ਲਗਾਈ ਜਾਂਦੀ ਹੈ। ਦੱਸਿਆ ਜਾਂਦਾ ਕਿ ਕਿਸ ਤਰ੍ਹਾਂ ਦੇ ਨਾਲ ਭਗਵਾਨ ਸ਼੍ਰੀ ਰਾਮ ਨੇ ਰਾਵਣ ਦਾ ਵੱਧ ਕੀਤਾ ਸੀ, ਕਿਸ ਤਰ੍ਹਾਂ ਦੇ ਨਾਲ ਬੁਰਾਈ ਤੇ ਅਛਾਈ ਦੀ ਜਿੱਤ ਹੋਈ ਸੀਗੀ। ਇਹ ਤਸਵੀਰਾਂ 2 ਤਰੀਕ ਨੂੰ ਨਜ਼ਰ ਆਉਣਗੀਆਂ, ਪਰ ਫਿਲਹਾਲ ਬੜੀ ਮਿਹਨਤ ਦੇ ਨਾਲ, ਬੜੀ ਮੁਸ਼ੱਕਤ ਦੇ ਨਾਲ ਇਹ ਪੁਤਲੇ ਜਿਹੜੇ ਹੈਗੇ ਤਿਆਰ ਕੀਤੇ ਜਾ ਰਹੇ ਨੇ। ਇਹ ਲੰਕਾ ਦਹਨ ਦਾ ਜਿਹੜਾ ਹੈਗਾ ਉਹ ਵੀ ਇੱਥੇ ਇੱਕ ਸੀਨ ਕਰਿਆ ਜਾਣਾ। ਤੁਸੀਂ ਥੱਲੇ ਦੇਖ ਸਕਦੇ ਹੋ ਗੋਲਡਨ ਕਲਰ ਦੇ ਜਿਹੜੇ ਥੱਲੇ ਪਏ ਹੈਗੇ ਨੇ ਜ਼ਮੀਨ ਦੇ ਉੱਤੇ, ਇਹ ਲੰਕਾ ਬਣਾਈ ਜਾਣੀ ਹੈ, ਰਾਵਣ ਦੀ ਲੰਕਾ, ਜਿਸ ਨੂੰ ਭਗਵਾਨ ਹਨੂਮਾਨ ਜੀ ਵੱਲੋਂ ਦਹਨ ਕੀਤਾ ਗਿਆ ਸੀ ਜਦੋਂ ਉਹਨਾਂ ਦੀ ਪੂਛ ਨੂੰ ਅੱਗ ਲਗਾਈ ਗਈ ਸੀ ਤੇ ਉਹਨਾਂ ਨੇ ਪੂਰੀ ਦੀ ਪੂਰੀ ਲੰਕਾ ਜਲਾ ਕੇ ਰਾਖ ਕਰ ਦਿੱਤੀ ਸੀਗੀ। ਔਰ ਇਹ ਛੋਟੇ ਛੋਟੇ ਪੁਤਲੇ ਬਣਾਏ ਗਏ ਚੌਂਕੀਦਾਰ ਰੂਪ ਦੇ, ਤਾੜਕਾ ਦਾ ਪੁਤਲਾ ਹੈਗਾ, ਇੱਧਰ ਹੋਰ ਵੀ ਦੋ ਪੁਤਲੇ ਜਿਹੜੇ ਇਹ ਇਸ ਚੀਜ਼ ਨੂੰ ਤਰ੍ਹਾਂ ਦੇ ਨਾਲ ਇਹ ਚੌਕੀਦਾਰਾ ਜਿਹੜਾ ਲੰਕਾ ਦਾ ਕਰਦੇ ਹੁੰਦੇ ਸੀ, ਲੰਕਾ ਸੀ ਉਹਨਾਂ ਦੀ ਚੌਕੀਦਾਰੀ। ਇਹ ਬੂਟ ਜਿਹੜੇ ਉਹਨਾਂ ਦੇ ਬਣਾਏ ਹੋਏ ਪੁਤਲਿਆਂ ਦੇ ਇਹ ਵੀ ਰੱਖੇ ਗਏ ਨੇ। ਬੜੀ ਮਿਹਨਤ ਦੇ ਨਾਲ ਜਿਹੜੇ ਕਾਰੀਗਰ ਹੈਗੇ ਨੇ ਆਗਰਾ ਤੋਂ ਬੁਲਾਏ ਗਏ ਨੇ। ਔਰ ਵੱਡੀ ਖਾਸ ਗੱਲ ਇਹਦੇ ਵਿੱਚ ਇਹ ਹੈਗੀ ਹੈ ਕਿ ਮੁਸਲਿਮ ਧਰਮ ਨੂੰ ਬਿਲੋਂਗ ਕਰਦੇ ਨੇ ਔਰ ਉਹਨਾਂ ਵੱਲੋਂ ਹਿੰਦੂ ਧਰਮ ਦੇ ਜਿਹੜੇ ਪੁਤਲੇ ਹੈਗੇ ਨੇ ਉਹ ਬਣਾਏ ਗਏ ਨੇ। ਰਾਵਣ ਦਾ ਪੁਤਲਾ ਬਣਾਇਆ ਗਿਆ, ਕੁੰਭਕਰਨ ਦਾ ਪੁਤਲਾ ਬਣਾਇਆ ਗਿਆ, ਇੱਕ ਪਾਸੇ ਮੇਘਨਾਥ ਦਾ ਪੁਤਲਾ ਜਿਹੜਾ ਹੈਗਾ ਉਹ ਬਣਾਇਆ ਗਿਆ ਹੈਗਾ। ਔਰ ਕੱਲ੍ਹ ਇਹਨਾਂ ਨੂੰ ਇਸੇ ਜਗ੍ਹਾ ਦੇ ਉੱਤੇ ਸਟੈਂਡ ਕਰ ਦਿੱਤਾ ਜਾਣਾ, ਖੜ੍ਹਿਆ ਕਰ ਦਿੱਤਾ ਜਾਣਾ ਔਰ ਇੱਕ ਮੇਲੇ ਦੇ ਰੂਪ ਦੇ ਤਹਿਤ ਇਹ ਜਿਹੜਾ ਦੁਸਹਿਰੇ ਦਾ ਤਿਉਹਾਰ ਹੈ ਇੱਥੇ ਮਨਾਇਆ ਜਾਣਾ। ਵੱਡੀ ਗਰਾਊਂਡ ਹੈਗੀ ਆ ਔਰ ਖਚਾ ਖਚ ਗਰਾਊਂਡ ਜਿਹੜੀ ਹੈਗੀ 2 ਤਰੀਕ ਨੂੰ ਭਰ ਜਾਣੀ ਆ। ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਇੱਥੇ ਪਟਾਕੇ ਇਹਨਾਂ ਦੇ ਵਿੱਚ ਭਰੇ ਜਾਣੇ ਨੇ ਜਾਂ ਬਾਹਰ ਇੱਥੇ ਤਰ੍ਹਾਂ ਤਰ੍ਹਾਂ ਦੇ ਪਟਾਕੇ ਚਲਾ ਕੇ ਜਿਹੜੇ ਦਿਖਾਏ ਜਾਣੇ ਨੇ। ਸਟੇਜ ਸਾਹਮਣੇ ਲੱਗੀ ਹੈ ਜਿੱਥੇ ਮੇਨ ਜਿਹੜੇ ਮੁੱਖ ਮਹਿਮਾਨ ਹੋਣਗੇ, ਚਾਹੇ ਉਹ ਸਿਆਸੀ ਪਾਰਟੀਆਂ ਨੂੰ ਬਿਲੋਂਗ ਕਰਦੇ ਹੋਣ, ਚਾਹੇ ਹੋਰ ਜਿਹੜੇ ਲੋਕ ਸ਼ਹਿਰ ਦੇ ਮੋਹਤਬਰ ਹੈਗੇ ਨੇ, ਉਹਨਾਂ ਵਾਸਤੇ ਸਟੇਜ ਬਣਾਈ ਗਈ ਆ। ਇਸ ਜਗ੍ਹਾ 'ਤੇ ਉਹ ਸਾਰੇ ਵਿਰਾਜਮਾਨ ਰਹਿਣਗੇ ਅਤੇ ਆਸ-ਪਾਸ ਵੀ ਧੁੱਪ ਤੋਂ ਬਚਣ ਲਈ ਟੈਂਟ ਵਗੈਰਾ ਲਗਾਏ ਗਏ ਨੇ ਤਾਂ ਜੋ ਜਿਹੜੇ ਸੰਗਤ ਆਉਣੀ ਇੱਥੇ, ਜਿਹੜੇ ਦਰਸ਼ਕ ਆਉਣੇ ਨੇ ਮੇਲੇ ਦੇ ਰੂਪ ਦੇ ਵਿੱਚ ਦੁਸਹਿਰੇ ਦਾ ਤਿਉਹਾਰ ਮਨਾਉਣ ਉਹਨਾਂ ਵਾਸਤੇ ਖਾਸ ਪ੍ਰਬੰਧ ਜਿਹੜੇ ਹੈ ਕੀਤੇ ਗਏ ਨੇ। ਕੋਸ਼ਿਸ਼ ਕਰਾਂਗੇ ਜੇ ਇਸ ਕਾਰੀਗਰ ਵੱਲੋਂ ਇਹਨਾਂ ਨੂੰ ਰੂਪ ਦਿੱਤਾ ਗਿਆ, ਇਹਨਾਂ ਨੂੰ ਤਿਆਰ ਕੀਤਾ ਗਿਆ, ਕਿੰਨੇ ਦਿਨਾਂ ਦੇ ਵਿੱਚ ਉਹਨਾਂ ਨੂੰ ਇਹਦਾ ਸਮਾਂ ਲੱਗਾ, ਕਿੰਨੇ ਦਿਨ ਲੱਗੇ ਨੇ ਇਹਨਾਂ ਨੂੰ ਬਣਾਉਣ ਦੇ ਵਿੱਚ ਅਤੇ ਹੋਰ ਕੀ ਕੋਈ ਖਾਸ ਰਹਿਣ ਵਾਲਾ ਦੁਸਹਿਰੇ ਦੇ ਤਿਉਹਾਰ ਨੂੰ ਲੈ ਕੇ, ਉਸ ਸੰਬੰਧ ਵਿੱਚ ਵੀ ਜਿਹੜੇ ਇੱਥੇ ਦੇ ਪ੍ਰਬੰਧਕ ਕਮੇਟੀ ਦੇ ਮੈਂਬਰ ਹੈਗੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਫਿਲਹਾਲ ਇਹ ਤਸਵੀਰਾਂ ਆਪਣੇ ਆਪ ਆਪ ਮੁਹਾਰੇ ਬਿਆਨ ਕਰ ਰਹੀਆਂ ਨੇ ਕਿ ਕਿਸ ਤਰ੍ਹਾਂ ਦੇ ਨਾਲ ਪ੍ਰਭੂ ਰਾਮ ਜੀ ਨੇ ਰਾਵਣ ਦਾ ਵੱਧ ਕੀਤਾ ਸੀ, ਕੁੰਭਕਰਨ ਦਾ ਵੱਧ ਕੀਤਾ ਸੀ, ਮੇਘਨਾਥ ਦਾ ਵੱਧ ਕੀਤਾ ਸੀ। ਇਹ ਰਾਮਲੀਲਾ ਵੀ ਇਸੇ ਤਹਿਤ ਜਿਹੜੀਆਂ ਅੱਜ ਕੱਲ੍ਹ ਸ਼ਾਮ ਨੂੰ ਚਲਾਈਆਂ ਜਾਂਦੀਆਂ ਨੇ, ਰੰਗਮੰਚ ਜਿਹੜੇ ਹੈਗੇ ਅਲੱਗ-ਅਲੱਗ ਤਰ੍ਹਾਂ ਦੇ ਸ਼ਹਿਰ ਦੇ ਵਿੱਚ ਕੀਤੇ ਜਾਂਦੇ ਨੇ, ਤਾਂ ਇਸੇ ਤਰ੍ਹਾਂ ਹੀ ਦੁਸਹਿਰੇ ਦਾ ਤਿਉਹਾਰ ਜਿਹੜਾ ਹੈਗਾ ਉਹ ਮਨਾਇਆ ਜਾਣਾ।
ਤੇ ਲਗਾਤਾਰ ਤਸਵੀਰਾਂ ਅਸੀਂ ਆਪਣੇ Dainik Savera ਟੀਵੀ ਤੇ ਦਿਖਾ ਰਹੇ ਹਾਂ ਤੁਹਾਨੂੰ ਕਿ ਕਿਸ ਤਰ੍ਹਾਂ ਦੇ ਨਾਲ ਇਹ ਤਿਉਹਾਰ ਜਿਹੜਾ ਸੂਬੇ ਭਰ ਦੇ ਵਿੱਚ, ਦੇਸ਼ ਭਰ ਦੇ ਵਿੱਚ ਮਨਾਇਆ ਜਾਂਦਾ। देखते हो आप, जैसे पुतले तैयार करें, कितना समय लगा इनको बनाने में?
इनको लग गया भाई साहब 2 महीने।
आपको कितना समय हो गया ये सब काम करते हुए?
ये 25 साल हो गए मुझे करते करते।
यही पुतले बनाते हो?
हाँ जी, हाँ जी।
जैसे साल में एक बार आता है तो आप तो बाकी दिन क्या करते हो?
कांच की चूड़ी बेचते हैं।
वहाँ आगरा में?
आगरा फिरोजाबाद से खरीदते हैं, कांच की चूड़ी सप्लाई करते हैं।
अच्छा, तो ये कितने फुट के रहे होंगे?
ये 100 फुट के हैं, 100, 55, 50।
कितने दिन में तैयार हो गए?
ये कम से 2 महीने लग गया।
तो कितना लागत वगैरह कितना आया है?
लागत तो ये कमेटियों से वो हो जाता ठेका।
हाँ।
ठेके में कहानी बन जाती।
फिर भी कितना हो जाता है?
हाँ, हो जाता 1.5 से चला जाता है।
बढ़िया काम रहता है।
हाँ जी, हाँ, बढ़िया, ओके।
तो सीजन के तहत जब आप बनाते हो, 2 महीने में ये बनाते हो तो 1.5-2 लाख रुपए आ जाता है।
हाँ जी, हाँ जी।
तो बच्चों का
हाँ, वही दाल रोटी निकलती है और कुछ नहीं है इसमें।
तो काफ़ी मेहनत वाला काम है।
मेहनत है और क्या है, मेहनत से पैसा मिलता है, बिना मेहनत।
आपके साथ और भी है कोई है काम करने वाले या आप अकेले करते अच्छा।
हैं? 15 लोग हैं हम। और भी हैं मेरे फिरोजपुर में, गुरु सराय, मुक्तसर।
अच्छा, अलग अलग टीमें गई हुई हैं।
हाँ, और देवी तालाब मंदिर है मेरा एक शायद।
ओके।
जी। और सब तुम्हारी चीज़ आपके अच्छी बनाए और इससे अच्छी बनाए, सहयोग करें कमेटी वाले। हाँ जी।
तो अब 2 तारीख को ये इनका दहन होना है।
हाँ जी, हाँ, 2 तारीख को दहन हो जाएगा, ये जल जाएंगे जी। 2 तारीख को जल जाएंगे, हम 3-4 तारीख में निकल जाएंगे घर।
एक बात आती है सुनने में कि बुराई पर अच्छाई की जीत है। प्रभु श्री राम ने रावण का वध करा था, तो कहीं ना कहीं पूरे देश भर में ये त्यौहार मनाया जाना है।
हाँ जी, पूरी जगह मनाया जाता है ये तो, बम्बई सब पूरे ऑल इंडिया मनाया जाता है ये तो, जो समझ लो बड़ी अच्छी है।
ਬਿਲਕੁਲ, 2-3 ਮਹੀਨੇ ਦੇ ਵਿੱਚ ਇਹ ਪੁਤਲੇ ਤਿਆਰ ਕੀਤੇ ਜਾਂਦੇ ਨੇ, ਤਾਂ ਵੱਡੀ ਗਿਣਤੀ ਵਿੱਚ ਲੋਕ ਇੱਥੇ ਆਉਂਦੇ ਨੇ। ਇਸ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਸਾਡੇ ਨਾਲ ਹੈਗੇ ਨੇ। ਸਰ, ਕਿਵੇਂ ਦੇਖਦੇ ਹੋ ਰਾਜਕੁਮਾਰ ਜੀ ਕਿ ਹਰ ਸਾਲ ਤਿਉਹਾਰ ਮਨਾਇਆ ਜਾਂਦਾ, ਬੜੀ ਧੂਮ ਬੁਰਾਈ ਤੇ ਅੱਛਾਈ ਦੀ ਜਿੱਤ ਹੋਈ ਸੀ ਅੱਜ ਦੇ ਦਿਨ?
ਹੁਣ ਦੁਸਹਿਰਾ ਮਨਾ ਚੁੱਕੇ ਹਾਂ, 36ਵਾਂ ਹੁਣ ਮਨਾਉਣ ਜਾ ਰਹੇ ਹਾਂ। ਤੇ ਇਸ ਦੇ ਆਲੇ ਦੁਆਲੇ ਦੀ ਜਿਹੜੀ ਜਨਸੰਖਿਆ ਵਾ, ਮੇਰੇ ਖਿਆਲ 6-7 ਹਜ਼ਾਰ ਬੰਦਾ ਇੱਥੇ ਗਰਾਊਂਡ 'ਚ ਬੈਠਾ ਹੁੰਦਾ ਉਸ ਵਕਤ।
ਪੂਰੇ ਪ੍ਰਬੰਧ ਹੁੰਦੇ ਨੇ?
ਪੂਰੇ ਪ੍ਰਬੰਧ ਜੀ, ਪਾਰਕਿੰਗ ਕੀ, ਸਿਟਿੰਗ ਕੀ, ਵਾਟਰ ਸਪਲਾਈ ਕੀ, ਫਾਇਰ ਦੀ ਕੀ, ਮੈਡੀਕਲ ਕੀ, ਸਭ। ਫਾਇਰ ਵੀ ਅਵੇਲੇਬਲ ਹੈ, ਪਾਣੀ ਪੀਣ ਵਾਲਾ ਵੀ, ਸਿਟਿੰਗ ਵੀ ਅਵੇਲੇਬਲ ਹੈ।
ਉਹਨਾਂ ਵਾਸਤੇ ਸਟੇਜ ਹੈਗੀ ਆ।
ਵਾਸਤੇ ਬੈਕ ਸਾਈਡ ਤੋਂ ਰੱਖਿਆ ਜੀ।
ਆਮ ਲੋਕਾਂ ਵਾਸਤੇ ਕੋਈ ਖਾਸ ਪ੍ਰਬੰਧ ਕੀਤਾ ਹੋਵੇ?
ਆਮ ਲਈ ਹੈ ਜੀ, ਸਿਟਿੰਗ ਦਾ ਪ੍ਰਬੰਧ ਹੈ।
ਸਿਟਿੰਗ ਵਾਸਤੇ?
ਹਾਂ, ਕੋਈ ਸਟੈਂਡਿੰਗ ਵਾਲਾ ਕੰਮ ਨਹੀਂ ਹੈਗਾ ਇੱਥੇ। ਟੋਟਲੀ ਸਿਟਿੰਗ ਆ, ਟੋਟਲੀ ਸਿਟਿੰਗ ਆ।
ਹੋਣਗੇ ਸਾਰੇ ਸਿਟਿੰਗ?
ਹਾਂਜੀ, ਸਾਡੀ 3-3.5 ਹਜ਼ਾਰ ਤੋਂ ਉੱਪਰ ਕੁਰਸੀ ਲੱਗੀ ਹੈ ਜੀ ਇੱਥੇ।
ਠੀਕ ਹੈ।
ਹਾਂਜੀ, ਜਿਹੜੀ ਉੱਪਰ।
ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ 3 ਤੋਂ 4000 ਹੈਗੀ ਆ, ਉਹਦਾ ਅਰੇਂਜਮੈਂਟ ਕੀਤਾ ਔਰ ਇਹ ਜਿਹੜੀ ਜਗ੍ਹਾ ਤੇ ਸਟੈਂਡ ਲੱਗਾ ਹੈਗਾ, ਇਸ ਜਗ੍ਹਾ ਦੇ ਉੱਤੇ ਕੁਰਸੀ ਲਗਾਈ ਜਾਣੀ ਹੈ। ਆਸ-ਪਾਸ ਵੀ ਜਿਹੜੀਆਂ ਕੁਰਸੀਆਂ ਹੋਣਗੀਆਂ ਬੈਠਣ ਲਈ, 3 ਤੋਂ 4000 ਕੁਰਸੀ ਆ। ਆਮ ਲੋਕ ਜਿਹੜੇ ਆਉਣਗੇ ਉਹਨਾਂ ਵਾਸਤੇ ਬੈਠਣ ਦਾ, ਖਾਣ ਪੀਣ ਦਾ।
ਦਾ ਪ੍ਰਬੰਧ ਜਿਹੜਾ ਹੈਗਾ ਉਹ ਇੱਥੇ ਕੀਤਾ ਗਿਆ, ਤਾਂ ਜਿਹੜੇ ਲੋਕ, ਜਿਹੜੀ ਸੰਗਤ ਦੁਸਹਿਰੇ ਦੇ ਪਰਵ ਨੂੰ ਦੇਖਣ ਵਾਸਤੇ, ਉਹਨਾਂ ਵਾਸਤੇ ਪ੍ਰਬੰਧ ਜਿਹੜੇ ਹੈਗੇ ਨੇ ਉਹ ਕੀਤੇ ਹੈਗੀਆਂ। ਬਾਰੇ ਬਿਆਨ ਕਰ ਰਹੀਆਂ ਨੇ ਕਿਸ ਤਰ੍ਹਾਂ ਨਾਲ ਮਿਹਨਤ ਦੇ ਨਾਲ ਹੋਰਾਂ ਨੇ ਇਹ ਕੀਤੇ ਨੇ ਤੇ 2 ਤਰੀਕ ਨੂੰ ਇਹਨਾਂ ਪੁਤਲਿਆਂ ਦਾ ਦਹਨ ਜਿਹੜਾ ਹੈਗਾ ਉਹ ਕੀਤਾ ਜਾਣਾ। ਔਰ ਇਹ ਤਿਉਹਾਰ ਪੂਰੇ ਦੇਸ਼ ਭਰ ਦੇ ਵਿੱਚ ਬੜੀ ਹੀ ਖੁਸ਼ੀ ਨਾਲ ਮਨਾਇਆ ਜਾਂਦਾ, ਕਿਉਂਕਿ ਬੁਰਾਈ ਤੇ ਅਛਾਈ ਦੀ ਜਿੱਤ ਹੁੰਦੀ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।